ਮੈਂ ਤੁਹਾਨੂੰ ਇੱਕ ਬੋਲੀ ਸੁਣਾਉਣੀ ਪੁਰਾਣੇ ਜ਼ਮਾਨੇ ਦੀ, ਵੀ ਇੱਕ ਬੀਬੀ ਸੀ ਤੇ ਉਹਨਾਂ ਸਮਿਆਂ ਵਿੱਚ ਹਲ ਹੀ ਹਲ ਵਾਹੁੰਦੇ ਸੀ ਖੇਤਰ, ਤੇ ਆਮ ਹੀ ਬੰਦੇ ਕਈ ਸੁਹਾਗੇ ਤੋਂ ਡਿੱਗ ਪੈਂਦੇ ਸੀ। ਵੀ ਸੁਹਾਗਾ ਜਿਹੜਾ ਉੱਚੀ ਨੀਵੀਂ ਥਾਂ 'ਤੇ, ਉਹ ਐਡੇ ਭਾਰੇ ਸੁਹਾਗੇ ਨਹੀਂ ਹੁੰਦੇ, ਬਲਦਾਂ ਮਗਰ ਪਾਏ ਜਾਂਦੇ ਸੀ ਤੇ ਬੰਦੇ ਨੂੰ ਉੱਤੇ ਖਲੋਣਾ ਪੈਂਦਾ ਸੀ। ਕਈ ਵਾਰਾਂ ਹੱਥ ਛੁੱਟ ਜਾਂਦਾ ਸੀ, ਕਈ ਵਾਰਾਂ ਵੀ ਬਲਦ ਹੀ ਅੱਥਰੇ ਹੁੰਦੇ ਸੀ ਤੇ ਉਹ ਵੀ ਭੱਜਦੇ ਸੀ, ਜਾਂ ਕੋਈ ਇੱਟ ਥੱਲੇ ਆ ਗਈ, ਸੁਹਾਗਾ ਥਿੜਕ ਜਾਂਦਾ ਸੀ। ਤੇ ਇੱਕ ਬੀਬੀ ਖੇਤਰ ਰੋਟੀਆਂ ਲੈ ਕੇ ਗਈ ਤੇ ਉਹਦਾ ਜੇਠ ਹਲ ਵਾਹੁੰਦਾ ਸੀ ਨਾਲ, ਵੀ ਸਾਰਾ ਪਰਿਵਾਰ ਤਿੰਨ ਤਿੰਨ ਚਾਰ ਚਾਰ ਭਾਈ ਹੁੰਦੇ ਸੀ, ਸਾਰੇ ਹੀ ਹਲ ਵਾਹੁੰਦੇ ਸੀ ਖੇਤ। ਤੇ ਉਹ ਬੀਬੀ ਜਦੋਂ ਰੋਟੀਆਂ ਲੈ ਕੇ ਗਈ ਤੇ ਜਿਹੜਾ ਜੇਠ ਸੀ ਉਹ ਸੁਹਾਗਾ ਵਾਹੁੰਦਾ ਸੀ ਤੇ ਸੁਹਾਗਾ ਥਿੜਕ ਗਿਆ ਤੇ ਉਹ ਥੱਲੇ ਆ ਗਿਆ। ਉਹਨੇ ਉੱਥੇ ਕੀ ਬੋਲੀ ਪਾਈ? ਧੀਆਂ ਵਾਲਾ ਜੇਠ, ਪੁੱਤਾਂ ਵਾਲਾ ਜੇਠ ਆ ਗਿਆ ਨੀ ਸੁਹਾਗੇ ਹੇਠ, ਆ ਗਿਆ ਨੀ ਸੁਹਾਗੇ ਹੇਠ। ਉਹ ਕਹਿੰਦੀ ਸੁਹਾਗੇ ਹੇਠ ਆ ਗਿਆ।